ਆਪਣਾ ਜੀ ਅਦਰਕ ਤੇ ਮਿਰਚਾਂ ਦਾ ਆਪਾਂ ਅਚਾਰ ਬਣਾਇਆ, ਜਿਹੜਾ ਕਿ ਬਹੁਤ ਹੀ ਵਧੀਆ ਬਣਿਆ ਹੈਗਾ ਆ। ਹਾਂਜੀ, ਇਹਦਾ ਟੇਸਟ ਵੀ ਅਮੇਜ਼ਿੰਗ ਹੈਗਾ। ਮਸਾਲੇ ਬਹੁਤ ਆਪਾਂ ਰੋਸਟ ਕਰਕੇ ਪਾਏ ਹੈਗੇ ਆ। ਹੁਣ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਪਾ ਦੇਣਾ ਹੈ ਤੇ ਕੰਟੇਨਰ ਆਪਣਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈਗਾ ਆ, ਕਿਉਂਕਿ ਫਿਰ ਆਪਣਾ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਤੁਸੀਂ ਇਹਨੂੰ ਲੰਬਾ ਸਮਾਂ ਤੱਕ ਰੱਖ ਸਕਦੇ ਹੈਗੇ ਆ। ਹਾਂਜੀ, ਤੇ ਬਹੁਤ ਵਧੀਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹੈਗੇ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਅਚਾਰ ਅਦਰਕ ਤੇ ਮਿਰਚਾਂ ਦਾ। ਆਪਾਂ ਜੀ ਅਚਾਰ ਬਣਾ ਲਏ ਆ। ਅਚਾਰ ਬਣਾਉਣ ਲਈ ਆਪਾਂ ਇਹ ਮਿਰਚਾਂ ਲਈਆਂ ਆ। ਹਾਂਜੀ, ਤੇ ਥੋੜ੍ਹੀਆਂ ਜਿਹੀਆਂ ਆਪਾਂ ਮਿਰਚਾਂ ਤੇ ਅਦਰਕ ਮਿਕਸ ਕਰਕੇ ਬਣਾਉਣੇ ਹੈਗੇ ਆ। ਹਾਂਜੀ, ਇਹ ਮਿਰਚਾਂ ਆਪਣੇ ਘਰ ਵਾਲੀਆਂ ਹੀ ਹੈਗੀਆਂ, ਆਪਾਂ ਆਰਗੈਨਿਕ ਹੈਗੀਆਂ, ਹਾਂਜੀ, ਗਰੋ ਕੀਤੀਆਂ। ਇਹ ਥੋੜ੍ਹੀਆਂ ਰੈੱਡ ਹੋਣ ਵਾਲੀਆਂ ਹੈਗੀਆਂ ਤੇ ਕਾਫੀ ਗ੍ਰੀਨ ਵੀ ਵਿੱਚ ਹੈਗੀਆਂ ਤੇ ਰੈੱਡ ਆਪਾਂ ਮਿਕਸ ਹੀ ਬਣਾਉਣਾ ਹੈਗਾ ਆ। ਇਹਨਾਂ ਨੂੰ ਆਪਾਂ ਜੀ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਵਾਸ਼ ਕਰਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਸੁਕਾ ਲਿਆ ਹੈਗਾ ਆ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਫਿਰ ਆਪਣਾ ਅਚਾਰ ਜਿਹੜਾ ਖਰਾਬ ਹੋ ਜਾਂਦਾ ਆ। ਇਹ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ ਆ। ਤੇ ਇਹਨਾਂ ਨੂੰ ਜੀ ਆਪਾਂ ਕੀ ਕਰ, ਆਪਣੀਆਂ ਜਿਹੜੀਆਂ ਜੀ ਮਿਰਚਾਂ ਹੈਗੀਆਂ, ਆਪਾਂ ਇਹਨਾਂ ਨੂੰ ਸਾਰੀਆਂ ਨੂੰ ਇਸ ਤਰ੍ਹਾਂ ਚੀਰਾ ਲਗਾ ਲੈਣਾ ਹੈਗਾ ਆ, ਟੱਕ ਲਗਾ ਲੈਣਾ ਨਾਈਫ ਦੇ ਨਾਲ ਜਿੱਦਾਂ। ਫਿਰ ਇਹਨਾਂ ਦੇ ਵਿੱਚ ਜਿਹੜਾ ਆਪਣਾ ਮਸਾਲਾ ਹੋਊਗਾ ਉਹ ਚੰਗੀ ਤਰ੍ਹਾਂ, ਹਾਂਜੀ, ਵਿੱਚ ਭਰ ਜਾਂਦਾ ਹੈਗਾ ਆ। ਇਸੇ ਤਰ੍ਹਾਂ ਹੀ ਆਪਣਾ ਜਿਹੜਾ ਅਦਰਕ ਵੀ ਆਪਾਂ ਇੱਦਾਂ ਸਲਾਈਸ ਇਹਨਾਂ ਦੇ ਕੱਟ ਲੈਣੇ ਹੈਗੇ ਆ ਤੇ ਮਿਰਚਾਂ ਤੇ ਅਦਰਕ ਨੂੰ ਚੰਗੀ ਤਰ੍ਹਾਂ, ਹਾਂਜੀ, ਕੱਟ ਕੇ ਤੇ ਮਿਰਚਾਂ ਨੂੰ ਜਿਹੜੇ ਮੇਕ ਸ਼ੋਰ ਤੁਸੀਂ ਇੱਦਾਂ ਚੀਰੇ ਲੱਗੇ ਹੋਣੇ ਚਾਹੀਦੇ ਆ। ਜੇ ਤੁਹਾਡੇ ਕੋਲ ਕੋਈ ਵੱਡੀ ਮਿਰਚ ਹੈਗੀ ਆ ਤਾਂ ਤੁਸੀਂ ਇਹਨੂੰ ਮਿਡਲ ਚੋਂ ਕੱਟ ਕੇ ਇਹਦੇ ਦੋ ਪੀਸ ਬਣਾ ਸਕਦੇ ਹੈਗੇ ਆ, ਥੋੜ੍ਹੀ ਛੋਟੀ ਕਰ ਸਕਦੇ ਆ। ਤੇ ਇਹ ਜੀ ਬਹੁਤ ਹੀ ਵਧੀਆ ਅਚਾਰ ਬਣਦਾ ਹੈਗਾ। ਇਹ ਘਰ ਵਾਲੀਆਂ ਮਿਰਚਾਂ ਜਿਹੜੀਆਂ ਫਰੈਸ਼ ਹੈਗੀਆਂ ਆ। ਜੇ ਤੁਸੀਂ ਇਹਨਾਂ ਨੂੰ ਸਟੋਰ ਵੀ ਕਰਨੀਆਂ ਹੈਗੀਆਂ ਤਾਂ ਤੁਸੀਂ ਇਸ ਤਰ੍ਹਾਂ ਉੱਦਾਂ ਇਹਨਾਂ ਨੂੰ ਵਾਸ਼ ਕਰਕੇ ਤਾਂ ਤੁਸੀਂ ਜਿੱਪ ਲੌਕ 'ਚ ਪਾ ਕੇ ਫਰਿੱਜ 'ਚ ਰੱਖ ਸਕਦੇ ਆ। ਬਹੁਤ ਲੌਂਗ ਟਾਈਮ ਤੁਹਾਡੇ ਕੋਲ ਰਹਿ ਜਾਂਦੀਆਂ। ਜਦੋਂ ਵੀ ਤੁਹਾਨੂੰ ਲੋੜ ਹੁੰਦੀ ਤੁਸੀਂ ਜੀ ਇਹਨਾਂ ਨੂੰ ਯੂਜ਼ ਕਰ ਸਕਦੇ ਆ, ਕਿਉਂਕਿ ਜਿਹੜੇ ਆਰਗੈਨਿਕ ਚੀਜ਼ਾਂ ਹੈਗੀਆਂ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖੋ ਤਾਂ ਬਹੁਤ ਵਧੀਆ ਰਹਿੰਦੀਆਂ ਆ। ਤੁਸੀਂ ਹੋਲ ਸੀਜ਼ਨ ਯੂਜ਼ ਕਰ ਸਕਦੇ ਆ। ਤੇ ਇਸ ਤਰ੍ਹਾਂ ਜੀ ਆਪਾਂ ਇਹਨਾਂ ਨੂੰ ਅਚਾਰ ਹੁਣ ਬਣਾਉਣਾ ਹੈਗਾ। ਹੁਣ ਆਪਾਂ ਕੀ ਕਰਨਾ, ਆਪਣੇ ਜਿਹੜੇ ਮਸਾਲੇ ਇਹਦੇ ਵਿੱਚ ਪਾਉਣੇ ਆ ਜੀ, ਉਹ ਆਪਾਂ ਡਰਾਈ ਰੋਸਟ ਕਰ ਲੈਣੇ ਹੈਗੇ ਆ। ਆਪਣੇ ਕੋਲ ਜੀ ਇਹ ਸੁੱਕੇ ਮਸਾਲੇ ਹੈਗੇ ਆ। ਇਹਨਾਂ ਨੂੰ ਆਪਾਂ, ਹਾਂਜੀ, ਇਹ ਮੇਥੀ ਦਾਣਾ ਹੈਗਾ, ਇੱਕ ਚਮਚਾ ਹੈਗਾ ਆ ਜੀ। ਹਾਂਜੀ, ਇਹ ਵਾਲੀ ਜੀ ਸਰੋਂ ਹੈਗੀ ਆ। ਇੰਨਾ ਹੀ ਆਪਾਂ ਜੀ ਇਹ ਧਨੀਆ ਲੈਣਾ ਹੈਗਾ ਸਾਬਤ ਜਿਹੜਾ ਹੈਗਾ ਆ। ਸੇਮ ਅਮਾਉਂਟ ਹੀ ਸੌਂਫ ਹੈਗਾ ਆ। ਇੰਨਾ ਹੀ ਜੀ ਜੀਰਾ ਪਾਉਣਾ ਹੈਗਾ ਆ। ਇਹ ਵਾਲੀਆਂ ਜੀ ਕਾਲੀਆਂ ਮਿਰਚਾਂ ਹੈਗੀਆਂ, ਸੇਮ ਅਮਾਉਂਟ ਹੀ ਹੈਗਾ ਸਾਰਾ ਇਹ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਡਰਾਈ ਰੋਸਟ ਕਰਨਾ, ਭੁੰਨ ਲੈਣਾ ਹੈਗਾ ਆ। ਜਿੰਨਾ ਚਿਰ ਇਹਨਾਂ ਦੀ ਨਾਈਸ ਖੁਸ਼ਬੂ ਨਹੀਂ ਆਉਂਦੀ ਹੈਗੀ, ਆਪਾਂ ਇਹਨਾਂ ਨੂੰ ਭੁੰਨੇ ਜਾਣਾ ਹੈਗਾ ਆ। ਤੇ ਜਦੋਂ ਇਹ ਭੁੱਜ ਗਿਆ ਤਾਂ ਫਿਰ ਆਪਾਂ ਇਹਨੂੰ ਠੰਡਾ ਕਰਕੇ ਪੀਸ ਲੈਣਾ ਹੈਗਾ ਆ। ਬਾਅਦ ਦੇ ਵਿੱਚ ਜੀ ਆਪਣੇ ਕੋਲ ਸੁੱਕੇ ਮਸਾਲੇ ਵੀ ਹੈਗੇ ਆ, ਜਿਹੜੇ ਸਾਲਟ ਵੀ ਪਾਵਾਂਗੇ, ਮਿਰਚ ਵੀ ਤੇ ਗਰਮ ਮਸਾਲਾ ਜੋ ਵੀ ਆ, ਉਹ ਆਪਾਂ ਬਾਅਦ ਦੇ ਵਿੱਚ ਸਾਰੀਆਂ ਚੀਜ਼ਾਂ ਐਡ ਕਰਨੀਆਂ।
ਇੱਕ ਕੌਲੀ ਆਪਾਂ ਇਹਦੇ ਵਿੱਚ ਸਰੋਂ ਦੇ ਤੇਲ ਦੀ ਪਾਵਾਂਗੇ, ਜੋ ਆਪਾਂ ਗਰਮ ਕਰਨਾ ਹੈਗਾ ਜਾਂ ਗਰਮ ਕਰਕੇ ਠੰਡਾ ਕਰ ਲੈਣਾ। ਹਾਂਜੀ, ਆਪਾਂ ਜੇ ਭੁੰਨ ਕੇ ਪਾਉਣੇ ਆ ਜੀ, ਇਹਨਾਂ ਦਾ ਬਹੁਤ ਵਧੀਆ ਫਲੇਵਰ ਆਉਂਦਾ ਆ ਤੇ ਅਚਾਰ ਦਾ ਟੇਸਟ ਵੀ ਬਹੁਤ ਵਧੀਆ ਬਣਦਾ ਹੈਗਾ ਆ। ਤੁਸੀਂ ਦੇਖ ਲੈਣੀ ਆ ਤੁਹਾਡੀ ਮਿਰਚ, ਹਾਂਜੀ, ਜ਼ਿਆਦਾ ਕੌੜੀ ਹੈਗੀ ਆ ਜਾਂ ਕਈ ਮਿਰਚਾਂ ਬਹੁਤੀਆਂ ਕੌੜੀਆਂ ਨਹੀਂ ਹੁੰਦੀਆਂ, ਤਾਂ ਤੁਸੀਂ ਥੋੜ੍ਹੀ ਜਿਹੀ ਦੂਸਰੀ ਰੈੱਡ ਮਿਰਚ ਵੀ ਪਾਊਡਰ ਵਾਲੀ ਯੂਜ਼ ਕਰ ਸਕਦੇ ਆ ਉਹਨਾਂ ਨੂੰ ਸਪਾਈਸੀ ਬਣਾਉਣ ਲਈ। ਹਾਂਜੀ, ਮਸਾਲੇ ਚੰਗੀ ਤਰ੍ਹਾਂ ਭੁੱਜ ਚੱਲੇ ਹੈਗੇ ਆਪਣੇ, ਤਾਂ ਆਪਾਂ ਇਹਨਾਂ ਨੂੰ ਠੰਡੇ ਕਰਕੇ ਪੀਸਣਾ ਹੈਗਾ ਆ। ਹਾਂਜੀ, ਆਪਾਂ ਜੀ ਹੁਣ ਜਿਹੜਾ ਆਪਣਾ ਤੇਲ ਹੈਗਾ, ਇਹ ਅੱਧੀ ਕੌਲੀ ਹੈਗੀ ਸਰੋਂ ਦਾ ਤੇਲ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਥੋੜ੍ਹਾ ਜਿਹਾ ਇਹਦਾ ਧੂੰਆਂ ਜਿਹਾ ਨਿਕਲ ਗਿਆ, ਹੁਣ ਥੋੜ੍ਹਾ ਠੰਡਾ ਵੀ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਪਾਉਣੀ ਹੈਗੀ ਆ। ਹਾਂਜੀ, ਇਹਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਸਾਬਤ ਜੀਰਾ ਪਾਉਣਾ ਇਹਦੇ ਵਿੱਚ। ਥੋੜ੍ਹਾ ਜਿਹਾ ਇਹਨੂੰ ਆਪਾਂ ਗਰਮ ਕਰਨਾ ਹੈਗਾ ਆ। ਇੱਕ ਚਮਚਾ ਇਹਦੇ ਵਿੱਚ ਜੀ ਇਹ ਹੈਗੀ ਆ ਰਾਈ ਹੈਗੀ ਆ। ਇਹਨਾਂ ਨੂੰ ਆਪਾਂ ਰੋਸਟ ਨਹੀਂ ਕੀਤਾ ਹੈਗਾ। ਕਲੌਂਜੀ ਵੀ ਆਪਾਂ ਰੋਸਟ ਨਹੀਂ ਕਰਨੀ ਹੈਗੀ, ਕਿਉਂਕਿ ਨਹੀਂ ਤਾਂ ਫਿਰ ਉਹਦਾ ਟੇਸਟ ਬਹੁਤ ਕੌੜਾ ਹੋ ਜਾਂਦਾ ਜੇ ਰੋਸਟ ਕਰਦੇ ਆ। ਹਾਂਜੀ, ਇੰਨੀ ਕੁ ਕਲੌਂਜੀ ਹੈਗੀ ਆ। ਹੁਣ ਆਪਾਂ ਆਪਣਾ ਜਿਹੜਾ ਅਦਰਕ ਤੇ ਮਿਰਚਾਂ ਹੈਗੀਆਂ ਇਹਦੇ ਵਿੱਚ ਪਾ ਦੇਣੀਆਂ ਹੈਗੀਆਂ, ਬਾਅਦ 'ਚ ਸੁੱਕੇ ਮਸਾਲੇ ਆਪਾਂ ਪਾ ਦੇਣੇ ਹੈਗੇ ਆ। ਹਾਂਜੀ, ਇਹ ਜੀ ਆਪਣੇ ਕੋਲ ਹੈਗੀਆਂ ਅਦਰਕ ਤੇ ਮਿਰਚਾਂ, ਇਹਨਾਂ ਨੂੰ ਆਪਾਂ ਕੱਟ ਲਾਏ ਆ ਆਲਰੇਡੀ। ਇਹ ਸਾਰੀਆਂ ਆਪਾਂ ਇਹਦੇ ਵਿੱਚ ਪਾ ਦੇਣੀਆਂ ਹੈਗੀਆਂ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਮਿਕਸ ਕਰ ਦੇਣਾ ਹੈਗਾ। ਚੰਗੀ ਤਰ੍ਹਾਂ ਆਪਾਂ ਮਸਾਲੇ ਮਿਲਾ ਦੇਣੇ ਹੈਗੇ ਇਹਦੇ ਵਿੱਚ। ਹਾਂਜੀ, ਜੇ ਥੋੜ੍ਹੇ ਜਿਹੇ ਸੌਫਟ ਹੋ ਗਏ ਨਾ, ਤੇ ਫਿਰ ਆਪਾਂ ਜਿਹੜੇ ਮਸਾਲੇ ਆਪਣੇ ਰੋਸਟ ਕੀਤੇ ਹੋਏ ਆ, ਉਹ ਆਪਾਂ ਗ੍ਰਾਈਂਡ ਕਰ ਲਏ ਹੈਗੇ ਆ, ਉਹ ਪਾ ਦੇਣੇ ਹੈਗੇ ਆ। ਇਹ ਜੀ ਬਹੁਤ ਜਲਦੀ ਬਣ ਜਾਂਦਾ ਹੈ ਅਚਾਰ ਜਿਹੜਾ, ਤੇ ਬਹੁਤ ਵਧੀਆ ਵੀ ਬਣਦਾ ਆ। ਜ਼ਰੂਰ ਤੁਸੀਂ ਮਿਰਚਾਂ ਦਾ, ਅਦਰਕ ਦਾ ਅਚਾਰ ਬਣਾਉਣਾ ਜੀ, ਬਹੁਤ ਵਧੀਆ ਬਣਦਾ ਤੇ ਬਹੁਤ ਟੇਸਟੀ ਵੀ ਹੁੰਦਾ ਆ। ਇਹ ਖਰਾਬ ਵੀ ਨਹੀਂ ਹੁੰਦਾ, ਆਪਾਂ ਇਹਨੂੰ ਲੰਬਾ ਸਮਾਂ ਰੱਖ ਸਕਦੇ ਹੈਗੇ ਆ। ਹਾਂਜੀ, ਹੁਣ ਆਪਣੇ ਜਿਹੜੇ ਹੈਗੇ ਮਸਾਲੇ ਜਿਹੜੇ ਆਪਾਂ ਰੋਸਟ ਕੀਤੇ ਹੈਗੇ ਆ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਰੋਸਟ ਕੀਤਾ, ਬਹੁਤ ਜ਼ਿਆਦਾ ਪਾਊਡਰ ਨਹੀਂ ਬਣਾਉਣਾ ਹੈਗਾ ਇਹਨਾਂ ਦਾ। ਇਹ ਸਾਰੇ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੇ ਹੈਗੇ ਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ, ਮਿਲਾ ਦੇਣਾ।
ਨਾਲ ਹੀ ਇਹਦੇ ਜੀ ਆਪਣੇ ਕੋਲ ਹੈਗਾ ਇਹ ਸਾਲਟ ਹੈਗਾ, ਇਹ ਅੱਧਾ ਚਮਚਾ ਜਿਹੜਾ ਆ ਕਾਲਾ ਲੂਣ ਆ ਤੇ ਵਿੱਚ ਰੈਗੂਲਰ ਲੂਣ ਹੈਗਾ ਚਿੱਟਾ ਜਿਹੜਾ ਮਿਕਸ ਕੀਤਾ ਆ। ਤੁਸੀਂ ਟੇਸਟ ਦੇ ਅਕੋਰਡਿੰਗ, ਹਾਂਜੀ, ਸਾਲਟ ਪਾ ਸਕਦੇ ਹੋ, ਤੁਸੀਂ ਵੱਧ ਖਾਂਦੇ ਆ ਜਾਂ ਥੋੜ੍ਹਾ ਘੱਟ ਖਾਂਦੇ ਆ। ਹਾਂਜੀ, ਸਾਰੇ ਇਹਨੂੰ ਮਿਕਸ ਕਰ ਦੇਣਾ। ਇਹ ਜੀ ਆਪਣੇ ਕੋਲ ਹੈਗੀ 1 ਚਮਚਾ ਹਲਦੀ ਦਾ ਹੈਗਾ ਤੇ ਥੋੜ੍ਹੀ ਜਿਹੀ ਆਪਣੇ ਕੋਲ ਇਹ ਦੇਗੀ ਮਿਰਚ ਹੈਗੀ ਆ ਜਸਟ ਕਲਰ ਵਾਸਤੇ। ਚੰਗੀ ਤਰ੍ਹਾਂ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਦੇਣਾ ਹੈਗਾ ਆ। ਇਹ ਆਪਣੇ ਕੋਲ ਜੀ ਹੈਗਾ ਗਰਮ ਮਸਾਲਾ ਹੈਗਾ ਆ। ਹਾਂਜੀ, ਬਾਅਦ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਹ ਮਿਲਾ ਕੇ ਮਸਾਲਿਆਂ ਨੂੰ ਤੇ ਇਹਦੇ ਵਿੱਚ ਵਿਨੀਗਰ ਪਾਉਣਾ ਹੈਗਾ ਤੇ ਥੋੜ੍ਹੀ ਜਿਹੀ ਆਪਾਂ ਬਰਾਊਨ ਸ਼ੂਗਰ ਪਾਉਣੀ ਹੈਗੀ ਆ, ਸ਼ੱਕਰ ਜਿਹੜੀ 1 ਚਮਚਾ। ਬਹੁਤ ਵਧੀਆ ਜੀ ਨਾਈਸ ਖੁਸ਼ਬੂ ਆਉਂਦੀ ਹੈਗੀ ਆ ਮਸਾਲਿਆਂ ਦੀ, ਅਚਾਰ ਬਹੁਤ ਵਧੀਆ, ਹਾਂਜੀ, ਬਣਦਾ ਹੈਗਾ ਆ। ਹਾਂਜੀ, ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਨਹੀਂ ਕੁੱਕ ਕਰਨਾ ਹੈਗਾ ਕਿਉਂਕਿ ਹੌਲੀ ਹੌਲੀ ਫਿਰ ਇਹ ਬਣ ਜਾਂਦੇ ਹੈਗੇ ਆ। ਜਦੋਂ ਆਪਾਂ ਇਹਨਾਂ ਨੂੰ ਕੰਟੇਨਰ 'ਚ ਪਾ ਕੇ ਰੱਖ ਦੇਣਾ, ਢੱਕਣ ਵਾਲੇ ਸੁੱਕੇ ਕੰਟੇਨਰ ਦੇ ਵਿੱਚ ਪਾਉਣਾ ਹੈਗਾ, ਗਿੱਲਾ ਨਹੀਂ ਹੋਣਾ ਚਾਹੀਦਾ ਕੰਟੇਨਰ। ਹਾਂਜੀ, ਇਹ ਵਾਲਾ ਜੀ ਵਿਨੀਗਰ ਹੈਗਾ ਆ, 2 ਤੋਂ 3 ਚਮਚੇ ਹੈਗੇ ਆ। ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈਗਾ ਆ। ਥੋੜ੍ਹੀ ਜਿਹੀ ਆਪਣੇ ਕੋਲ ਸ਼ੱਕਰ ਹੈਗੀ ਆ, ਕਿਉਂਕਿ ਮਿਰਚਾਂ ਆਪਣੀਆਂ ਕੌੜੀਆਂ ਬਹੁਤ ਆ, ਉਹਦੇ ਟੇਸਟ ਨੂੰ ਬੈਲੈਂਸ ਕਰਨ ਲਈ ਥੋੜ੍ਹਾ ਜਿਹਾ ਇਹ ਫਿਰ ਖੱਟ ਮਿੱਠਾ ਜਿਹਾ ਬਹੁਤ ਵਧੀਆ ਹੋ ਜਾਂਦਾ ਟੇਸਟ, ਇਹਦੇ ਵਿੱਚ ਹੀ ਮਿਕਸ ਕਰ ਦੇਣੇ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੁਣ 1 ਮਿੰਟ ਹੀ ਪਕਾਉਣਾ ਹੈਗਾ, ਜ਼ਿਆਦਾ ਨਹੀਂ, ਤੇ ਫਿਰ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਤੇ ਇਹਨੂੰ ਠੰਡਾ ਕਰਕੇ ਆਪਾਂ ਕਿਸੇ ਕੰਟੇਨਰ ਦੇ ਵਿੱਚ ਫਿਰ ਪਾ ਲੈਣਾ ਹੈਗਾ। ਹਾਂਜੀ, ਸਿਰਕਾ ਪਾਉਣ ਦੇ ਨਾਲ ਜਿਹੜੀ ਇਹਦੀ ਬਹੁਤ ਲੰਬੇ ਸਮੇਂ ਤੱਕ ਇਹ ਖਰਾਬ ਨਹੀਂ ਹੁੰਦਾ ਹੈਗਾ, ਸ਼ੈਲਫ ਲਾਈਫ ਵੱਧ ਜਾਂਦੀ ਹੈਗੀ ਆ, ਬਹੁਤ ਵਧੀਆ ਰਹਿੰਦਾ ਹੈਗਾ ਆ।
ਅਚਾਰ ਜੀ ਆਪਣਾ ਆਲਮੋਸਟ ਰੈਡੀ ਹੈਗਾ ਆ ਹੁਣ। ਹਾਂਜੀ, ਦੇਖੋ ਜੀ, ਬਹੁਤ ਹੀ ਵਧੀਆ ਅਚਾਰ ਬਣਿਆ ਹੈਗਾ। ਦੇਖੋ, ਮਿਰਚਾਂ ਦੇ ਕਲਰ ਵੀ ਬਹੁਤ ਨਾਈਸ ਲੱਗਦਾ ਹੈਗਾ ਆ, ਲਾਲ ਤੇ ਗ੍ਰੀਨ ਮਿਰਚਾਂ ਮਿਕਸ ਕੀਤੀਆਂ ਆ। ਆਲਮੋਸਟ ਰੈਡੀ ਆ ਜੀ। ਹੁਣ ਮੈਂ ਸਟੋਵ ਨੂੰ ਕਰ ਦੇਣਾ ਬੰਦ। ਹਾਂਜੀ, ਤੁਸੀਂ ਇਹਨੂੰ ਇਸ ਤਰ੍ਹਾਂ ਵੀ ਖਾ ਸਕਦੇ ਹੈਗੇ ਆ। ਹੁਣ ਵੀ ਰੈਡੀ ਆ ਤੇ ਇੱਕ ਦੋ ਦਿਨ ਬਾਅਦ ਦੇ ਵਿੱਚ ਤਾਂ ਬਹੁਤ ਵਧੀਆ, ਫਿਰ ਇਹਦੇ ਵਿੱਚ ਮਸਾਲੇ ਪਏ ਦੇ ਇਦਾਂ ਰਚ ਜਾਂਦੇ ਹੈਗੇ ਆ ਤੇ ਹੋਰ ਵਧੀਆ, ਹਾਂਜੀ, ਹੋ ਜਾਂਦਾ ਪਿਆ। ਹਾਂਜੀ, ਹੁਣ ਮੈਂ ਸਟੋਵ ਨੂੰ ਕਰ ਦਿੰਦੀ ਹਾਂ ਬੰਦ। ਇਹਨੂੰ ਆਪਾਂ ਠੰਡਾ ਕਰਕੇ, ਹਾਂਜੀ, ਕਿਸੇ ਕੰਟੇਨਰ ਦੇ ਵਿੱਚ ਪਾ ਲੈਣਾ ਹੈਗਾ। ਤਾਂ ਬਹੁਤ ਵਧੀਆ ਜੀ ਅਚਾਰ ਬਣਿਆ ਹੈਗਾ ਆ। ਤੁਸੀਂ ਪਰੌਂਠੇ ਦੇ ਨਾਲ, ਦਾਲ ਸਬਜ਼ੀ ਦੇ ਨਾਲ, ਹਾਂਜੀ, ਖਾਓ ਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਆ। ਹਾਂਜੀ ਜੀ, ਐਨ ਰੈਡੀ ਆ ਅਚਾਰ ਜੀ। ਦੇਖੋ, ਬਣ ਗਿਆ, ਮਸਾਲੇ ਸਾਰੇ ਮਿਕਸ ਹੋ ਗਏ ਆ। ਹਾਂਜੀ, ਤੇ ਬਹੁਤ ਵਧੀਆ ਬਣਿਆ ਹੈਗਾ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।